ਬਟਾਲਾ ਦੇ ਸਿਨੇਮਾ ਰੋਡ ਵਿੱਚ ਚੱਲਦੀ ਫਾਸਟ ਫੂਡ ਦੀ ਦੁਕਾਨ ਤੇ ਵੱਡਾ ਹਾਦਸਾ ਹੋਣੋਂ ਟਲਿਆ ਫਾਸਟ ਫੂਡ ਬਣਾਉਣ ਵਾਲਾ ਵਿਅਕਤੀ ਪੱਠੀ ਦੇ ਉੱਤੇ ਕੜਾਹੀ ਦੇ ਵਿੱਚ ਤੇਲ ਰੱਖ ਕੇ ਆਪਣਾ ਕੰਮ ਕਰ ਰਿਹਾ ਸੀ ਕਿ ਤੇਲ ਨੂੰ ਅੱਗ ਲੱਗ ਗਈ ਜਾਣੀ ਨੁਕਸਾਨ ਤੇ ਨਹੀਂ ਹੋਇਆ ਲੇਕਿਨ ਮਾਲੀ ਨੁਕਸਾਨ ਹੋਇਆ ਹੈ ਅਗਰ ਅੱਗ ਫੈਲ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ ਨੇ ਅੱਗ ਤੇ ਕਾਬੂ ਪਾਇਆ ਦੁਕਾਨਦਾਰ ਨੇ ਕਿਹਾ ਹੈ ਕਿ ਤੇਲ ਜ਼ਿਆਦਾ ਗਰਮ ਹੋਣ ਦੀ ਵਜ੍ਹਾ ਕਰਕੇ ਇਹ ਹਾਦਸਾ ਹੋਇਆ ਹੈ ਲੇਕਿਨ ਕਿੰਨਾ ਹੋਇਆ ਹੈ ਇਸ ਦਾ ਅੰਦਾਜ਼ਾ ਫਿਲਹਾਲ ਨਹੀਂ ਲੱਗ ਸਕਿਆ ਕਿਉਂਕਿ ਅਜੇ ਸਮਾਨ ਦੀ ਗਿਣਤੀ ਨਹੀਂ ਕੀਤੀ ਗਈ ਮੇਰਾ ਨਾਮ ਗੁਰਿੰਦੂ ਜੀ ਆ ਜਿਹੜੀ ਅੱਗ ਲੱਗੀ ਸੀ ਸਾਰੀ ਕਿਹੜੀ ਦੁਕਾਨ ਸੀ ਇਹ ਜੀ ਅੰਦਰ ਲੜਕੇ ਕੰਮ ਕਰ ਰਹੇ ਸੀ ਪਕਾਣ ਦੇ ਤੇ ਯਕਦਾਮੀ ਤੇਲ ਜ਼ਿਆਦਾ ਗਰਮ ਹੋ ਗਿਆ ਹੋਣਾ ਤੇ ਇਹਨਾਂ ਨੇ ਆਪਣੀ ਜਿਹੜੀ ਕੋਈ ਚੀਜ਼ ਬਣਾ ਢੇ ਆ ਉਹ ਵਿੱਚ ਪਾਈ ਤੇ ਉਹ ਅੱਗ ਦਾ ਭੰਡ ਮਚ ਗਿਆ ਤੇ ਇਹਨਾਂ ਕੋ ਕੰਟਰੋਲ ਨਹੀਂ ਹੋਇਆ ਤੇ ਜਿਹੜੀ ਅੱਗ ਆ ਉਹ ਨਿ ਮੀਟਰ ਨੂੰ ਪੈ ਗਈ ਤੇ ਉਸ ਤੋਂ ਬਾਅਦ ਸਿਲੰਡਰ ਨੂੰ ਪੈ ਗਈ ਤੇ ਸਾਰਾ ਧੂਆਂ ਧੂਆਂ ਇੱਥੇ ਹੋ ਗਿਆ ਸ਼ਟਰ ਨੂੰ ਅੱਗ ਲੱਗੀ ਤੁਹਾਡੇ ਸਾਹਮਣੇ ਦੇਖੋ ਸਾਰਾ ਸੜ ਗਿਆ ਏ ਬਹੁਤ ਮਤਲਬ ਕੀ ਓਖਾ ਜਿਹੜਾ ਕੰਟਰੋਲ ਪਾਇਆ ਫਿਰ ਮੋਕੇ ਦੇ ਜਿਹੜੀ ਆ ਫਾਈਬਰ ਗ੍ਰੇਡ ਆ ਗਈ ਆ ਤੇ ਅੱਗ ਤੇ ਕੰਟਰੋਲ ਪਾਤਾ ਤੇ ਇਹ ਵੀ ਜਿਆਦਾ ਨੁਕਸਾਨ ਨਹੀਂ ਹੋਇਆ ਬਾਕੀ ਇਹ ਵੀ ਥੋੜਾ ਬੋਤਾ ਇਹਨਾਂ ਦਾ ਨੁਕਸਾਨ ਜਿਹੜਾ ਆ ਦਰਵਾਜ਼ੇ ਵਗੈਰਾ ਸੜ ਗਏ ਆ ਮੀਟਰ ਵਗੈਰਾ ਸੜ ਗਏ ਆ ਤਾਰਾਂ ਸੜ ਗਈਆਂ ਆ ਤੇ ਪਲੱਸ ਨਾਲ ਇਹਨਾਂ ਦਾ ਜਿਹੜੀਆਂ ਕੜਾਈਆਂ ਕੁੜੀਆਂ ਸੜ ਗਈਆਂ ਤੇ ਐਨਮੀਟਰ ਸੜ ਗਿਆ ਫਿਰ ਵੀ 40-50 ਹਜ਼ਾਰ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਇਹ ਜੀ ਆਪਣੀ ਫਾਸਟ ਫੂਡ ਦੀ ਦੁਕਾਨ ਸੀ ਇਹ ਸਲਮਾਰ ਰੋਡ ਚੌਂਕ ਦੇ ਵਿੱਚ ਦੁਕਾਨ ਪੈਂਦੀ ਹੈ। ਇਹ ਆਪ ਦਾ? ਮੇਰਾ ਨਾਮ ਵੀ ਵੇਖੀ। ਠੀਕ ਹੈ। ਇਹਦੀ ਵਾਰਸ ਫਾਇਰ ਆਣਿਆ ਸੀ ਅੰਦਰ ਤੇਲ ਕਿਤੇ ਗਰਮ ਹੋ ਗਿਆ। ਮੈਂ ਚਾਂਪਾ ਬਾਨ ਗਿਆ ਨਾਲੇ ਅੱਗ ਵਾਧੀ। ਕਿੰਨੇ ਕਿਤੇ ਖਾਨੇ। ਇਨਸਾਨ ਹੋਇਆ, ਸ਼ਟਰ ਖਰਾਬ ਹੋ ਗਿਆ, ਕੰਪੀਟਰ ਫੋਨ ਹੋਇਆ ਕਿ ਨਾਲ। ਸਟੇ ਕਾਨ ਕਰ। ਉਹ ਚਾਂਪਾ ਵਾਲੀ ਦੁਕਾਨ ਜੀ। ਬਾਹਰੋਂ ਕਿੰਨੇ ਕਦੇ ਖਾਨ ਲੱਗਦੇ। ਬਾਈ ਇਹ ਕਿ ਲੱਗੂ ਮੈਂ ਇਦਾਂ ਫੇਰੇ ਲਿਖ ਵਗੈਰਾ ਕਰਕੇ ਤੇ ਹਾਂਜੀ इंडिया क्राइम न्यूज जुलम के, हाँ के खिलाफ जंग आप देख रहे हैं इंडिया क्राइम न्यूज